ਹਾਂਜੀ, ਇਬਾਦਤ ਕੀ ਕਹਿੰਦਾ? ਗੁੱਡ ਮਾਰਨਿੰਗ ਜੀ ਕਹਿ ਦੋ ਸਾਰਿਆਂ ਨੂੰ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome back to our channel Rehal family vlogs. ਲੋ ਜੀ, ਇਬਾਦਤ ਵੀ ਅੱਜ ਗੰਦੂ ਸਾਜਰੇ ਉੱਠ ਗਿਆ, ਪ੍ਰੀਤ ਸਕੂਲ ਚਲੀ ਗਈ ਤੇ ਅੱਜ ਗਗਨ ਨੇ ਦੁੱਧ ਇਕੱਠਾ ਕਰਨ ਵੀ ਜਾਣਾ, ਕਿਉਂਕਿ ਦੁੱਧ ਇਕੱਠਾ ਕਰਨ ਵਾਲਾ ਬੰਦਾ ਅੱਜ ਸਾਡਾ ਛੁੱਟੀ ਤੇ ਹੈ, ਇਸ ਲਈ ਫਿਰ ਉਧਰ ਡੰਗਰਾਂ ਵਾਲਾ ਬਲੌਗ ਬਣਿਆ ਨਹੀਂ ਹੈਗਾ। ਤੇ ਅੱਜ ਦੋਜੀ ਅੱਜ ਦੋਜੀ ਸਾਹਿਬ ਦੁੱਧ ਇਕੱਠਾ ਕਰਨ ਜਾ ਰਹੇ ਨੇ।
ਅੱਜ ਭਾਈ ਸਾਡਾ ਬੰਦਾ ਨਹੀਂ ਆਇਆ ਹੈਗਾ, ਕੰਮ ਖਿੱਚ ਖਿੱਚ ਕਰੇ ਪੂਰੇ, ਤਾਂ ਕਰਕੇ ਅੱਜ ਉੱਧਰ vlog ਨਹੀਂ ਸਟਾਰਟ ਕੀਤਾ।
ਹੂੰ ਹਾਂ, ਪਹਿਲਾਂ ਉਧਰ ਗਾਂ ਵਾਲਾ ਕੰਮ ਨਿਬੇੜਿਆ, ਫੇਰ ਹੁਣ ਫਟਾਫਟ ਨਹਾ ਧੋ ਕੇ ਦੁੱਧ ਇਕੱਠਾ ਕਰਨ ਜਾਣਾ। ਭਾਈ ਕੰਮ ਸਾਰੇ ਹੀ ਕਰਦੇ ਆਪਾਂ ਹਨਾ, ਛੱਡਦੇ ਤਾਂ ਨਹੀਂ ਕੋਈ ਕੰਮ ਇਹੋ ਜਿਹਾ ਹੈ ਤਾਂ ਨਹੀਂ ਵੀ ਨਾ ਕਰਦੇ ਹੋਈਏ।
ਕੰਮ ਛੱਡ ਕੇ ਫੇਰ ਕੀ ਬਣੂ?
ਹੂੰ
ਉਧਰ ਟਾਈਮ ਅੱਜ ਤਾਂ ਅਸੀਂ ਲੇਟ ਹੋ ਗਏ ਜ਼ਿਆਦੇ।
ਹੂੰ
ਹੁਣ ਤਾਂ ਹੁਣ ਅੱਜ ਉਹ ਆਇਆ ਨਹੀਂ, ਅੱਜ ਆਪ ਜਾਣਾ ਪਊਗਾ।
ਵਧੀਆ ਗੱਲ ਹੈ ਫਿਰ,
ਹੋਰ ਜ਼ਿਆਦਾ
ਨਹੀਂ ਫਿਰ ਦੁੱਧ ਕੌਣ। ਅੱਜ ਮੌਸਮ ਕਿੰਨਾ ਖਰਾਬ ਹੋਇਆ ਪਿਆ ਹਨਾ, ਬੱਦਲੇ ਬੱਦਲ ਚਾਰੇ ਪਾਸੇ। ਵੈਸੇ ਵਧੀਆ ਠੰਡ ਜਿਹੀ ਹੋ ਗਈ, ਗਰਮੀ ਬਹੁਤ ਹੋਈ ਪਈ ਸੀਗੀ। ਦੇਖੋ ਵੈਦਰ, ਬੱਦਲ, ਗਰਮੀਆਂ ਤਿੰਨ ਚਾਰ ਦਿਨਾਂ ਦੀ ਤਾਂ ਜਿਵੇਂ ਜੂਨ ਜੁਲਾਈ ਚ ਸੀ ਗਰਮੀ ਆਏ ਹੋਈ ਪਈ ਸੀ, ਚਿੜੀਆਂ ਜਿੰਨੇ ਉਹਦੇ ਲੈ ਕੇ ਆਉਣਾ। ਅੱਜ ਮਾੜਾ ਜਿਹਾ ਠੰਡਾ ਮੌਸਮ ਹੈ। ਉਧਰ ਹਜੇ ਮੈਨੂੰ ਲੱਗਦਾ ਚਾਰ ਚੂਰ ਵੀ ਨਹੀਂ ਪਾਇਆ ਹੈਗਾ, ਪੱਟ ਪੱਟ ਦਿੱਤਾ ਹੈ।
ਪੱਟ ਤਾਂ ਸਾਰਾ ਉਹਨੇ।
ਚਲੋ ਹੁਣ ਚੱਕ ਕੇ ਪਾ ਦੂ ਬਸ ਫਿਰ ਉਹ।
ਹਾਂ, ਚੱਕ ਕੇ ਪਾ ਦੂੰ ਇੰਨੇ ਜਾਨੂੰ ਮੈਂ।
ਤੁਹਾਨੂੰ ਤਾਂ ਮੈਨੂੰ ਲੱਗਦਾ ਘੰਟਾ ਕੁ ਲੱਗੂ ਦੁੱਧ ਇਕੱਠਾ ਕਰਨ ਨੂੰ।
ਹਾਂ, ਘੰਟਾ ਡੇਢ ਘੰਟਾ ਲੱਗ।
ਹੂੰ ਹੋਰ ਮੌਸਮ ਤਾਂ ਮੌਸਮ ਹੈਂ।
ਮੌਸਮ ਵੀ ਮੀਂਹ ਪੈਣ ਨੂੰ ਤਿਆਰ ਆ, ਜੀਰੀ ਆਪਣੀ ਨਿਸਰ ਰਹੀ ਆ, ਡਰ ਲੱਗਦਾ।
ਆਏ ਰੱਬਾ, ਮੀਂਹ ਨਾ ਪਾਈ।
ਹੈਂ।
ਉਹਨੇ ਆਪਣੀ ਨਹੀਂ ਸੁਣਨੀ, ਉਹਨੇ ਰੱਬ ਨੇ ਜਿਹੜਾ ਕੁਛ ਕਰਨਾ ਉਹਨੇ ਕਰ ਦੇਣਾ ਹਨਾ।
ਹਾਂ, ਇਹ ਤਾਂ ਹੈ। ਤੇ ਗਾਵਾਂ ਵੀ ਇੱਕ ਦੋ ਆਪਣੀਆਂ ਬੁਖਾਰ ਚੜ ਗਿਆ, ਗਰਮੀ ਜ਼ਿਆਦਾ ਹੋ ਗਈ ਬਹੁਤ।
ਗਰਮੀ ਬਹੁਤ ਹੋ ਗਈ ਸੀ, ਗਾਵਾਂ ਦੇ ਵੀ ਕੀ ਬੱਸ ਦੀ ਗੱਲ ਹੈ।
ਇੱਕ ਇੱਕੋ ਲਖਤ ਗਰਮੀ ਹੋ ਗਈ, ਤਾਂ ਕਰਕੇ ਨਾ ਗਾਵਾਂ ਨੂੰ ਹੁਣ ਬੁਖਾਰ ਹੋ ਗਿਆ, ਟੈਂਪਰੇਚਰ ਹਾਈ ਹੋ ਗਿਆ, ਦੁੱਧ ਵੀ ਘਟ ਗਿਆ।
ਹੂੰ ਹੂੰ
ਇਹਦਾ ਕੀ ਕਾਰਨ ਦੁੱਧ ਘਟਣ ਦਾ, ਤੁਹਾਨੂੰ ਦੱਸ ਦਾਂਗੇ ਆ ਕੇ, ਵੀਡੀਓ ਜ਼ਰੂਰ ਦੱਸੂਗਾ ਵੀ ਕਿੱਦਾਂ ਸਾਂਭ ਸੰਭਾਲ ਕਰਿਓ ਗਰਮੀ 'ਚ।
ਚਲੋ ਫਿਰ। ਹਾਂ, ਫਿਲਹਾਲ ਤੁਸੀਂ ਦੁੱਧ ਚੱਕ ਕੇ ਲਿਆਓ, ਫਿਰ ਆ ਕੇ ਦੱਸਿਓ। Okay bye. ਲੈ ਇਹ ਵੀ ਕਰ ਗਿਆ। ਉਧਰ ਇਬਾਦਤ ਐ ਕਰਦੀ ਐ ਵੀ ਮੈਂ ਵੀ ਨਾਲ ਜਾਣਾ। ਹਾਂ, ਤੂੰ ਐ ਕਰਦਾ ਬਹਿ ਜਾ ਟਿੱਕੇ, ਤੈਨੂੰ ਸਾਂਭਣਗੇ ਕਿ ਦੁੱਧ ਇਕੱਠਾ ਕਰਨਗੇ?
ਇਹ ਕਹਿੰਦੀ ਮੈਂ ਝਾਟੀ ਰੱਖੂ।
ਚਲੋ ਜੀ, ਆਪਾਂ ਵੀ ਕਰੀਏ ਆਪਣੇ ਕੰਮ ਕਾਰ, ਫਿਰ ਕਰਾਂਗੇ ਵੀਡੀਓ ਕੈਰੀ ਔਨ। ਆਏ ਹਾਏ, ਬਹੁਤ ਖੁਸ਼ ਹੋਇਆ ਪਿਆ ਅੱਜ ਕਾਕਾ, ਅੱਜ ਕਾਕਾ ਬਹੁਤ ਖੁਸ਼ ਹੋਇਆ ਪਿਆ। ਐ ਕਿੱਥੇ ਮਾਣੋ, ਕਿੱਥੇ ਮਾਣੋ, ਮਾਣੋ ਕਿੱਥੇ? ਉਹ ਸੀ, ਹਾਂ ਉਹ ਸੀ, ਉਹ ਬੈਠਿਆ ਉੱਪਰ ਕੰਧ ਤੇ ਚੜਿਆ ਬਲੂੰਗੜਾ। ਹਾਂ, ਕਿੱਥੇ? ਹਾਕ ਮਾਰ ਲਓ ਉਹਨੂੰ, ਬੁਲਾ ਲਓ। ਉਹ ਸੀ, ਹਾਂਜੀ, ਬੁਲਾ ਲਓ। ਆਜੋ ਆਜੋ ਆਜੋ। ਹਾਂ, ਆਓ ਆਓ। ਖੁਸ਼ੀ ਖੁਸ਼ੀ, ਮਾ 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 ਮਾ। ਗੰਦੂ ਬੱਚਾ, ਗੰਦੂ ਬੱਚਾ। ਹਾਂਜੀ, ਬਾਰਾਂ ਵੱਜ ਗਏ, ਸਾਰੇ ਕੰਮ ਕਾਰ ਅਸੀਂ ਨਿਬੇੜ ਲਏ, ਹੋ ਗਏ ਅਸੀਂ ਵਿਹਲੇ ਤੇ ਹੁਣ ਲਾ ਕੇ ਆਉਂਦੇ ਆ ਉਧਰ ਗੇੜਾ ਫਾਰਮ ਤੇ।
ਮਾੜਾ ਮੋਟਾ ਫਰਕ ਹੁੰਦਾ ਜੀ।
ਪਵਰੀਤ ਵੀ ਆ, ਅੱਜ ਤਾਂ ਜਲਦੀ ਆ ਗਿਆ।
ਨਾ, ਮੈਂ ਤਾਂ ਸਕੂਲ 'ਚ ਹੀ ਆ। ਮੈਂ ਤਾਂ ਸਕੂਲ 'ਚ ਹੀ ਆ।
ਤੂੰ ਸਕੂਲ 'ਚ ਆ? ਕੀ ਤੇਰਾ ਭੂਤ ਆਉਂਦਾ ਫਿਰ?
ਹਾਂ।
ਚੱਲ ਬੈਠ ਅੰਦਰ, ਦਾਦੀ ਤੋਂ ਖਾਣਾ ਖੂਣਾ ਲੈ ਲੈ। ਅਸੀਂ ਇੱਧਰ ਦੇਖਦੇ ਆ ਹੁਣ।
ਮੈਂ ਹੁਣੇ ਖਾਣਾ ਖਾ ਕੇ ਆਇਆ।
ਹੁਣੇ ਖਾਣਾ ਖਾ ਕੇ ਆਏ? ਚਲੋ ਫਿਰ ਕੱਪੜੇ ਚੇਂਜ ਕਰੋ।
ਮੰਮਾ ਪੂਰਾ ਕਿਉਂ ਆਇਆ ਤੇ ਤੇ
ਚੱਲ ਆ ਜਾ, ਆ ਜਾ, ਮੈਨੂੰ ਪਤਾ ਹੁੰਦਾ ਹੈਗਾ ਅੰਦਰ ਵੜਨ ਦਾ। ਪੱਬੂ ਵੀ ਆ ਗਿਆ।
ਨਾ, ਮੈਂ ਤਾਂ ਸਕੂਲ 'ਚ ਹੀ ਆ। ਮੈਂ ਤਾਂ ਸਕੂਲ 'ਚ ਹੀ ਆ।
ਹਮ।
ਅੱਛਾ, ਆਹ ਕੱਦੂ ਆ ਕੱਦੂ।
ਚਲੋ ਜੀ, ਅਸੀਂ ਫਿਰ ਹੁਣ ਇੱਧਰ ਬਾਰਾਂ ਬਾਰਾਂ ਵਜੇ, ਦੋ ਵਜੇ ਇੱਕਣ ਵਿੱਚ ਵਿੱਚ ਦੀ ਅਸੀਂ ਇੱਧਰ ਗੇੜਾ ਮਾਰਦੇ ਰਹਿੰਦੇ ਹੁੰਦੇ ਹਾਂ, ਦੇਖਦੇ ਰਹਿੰਦੇ ਹਾਂ ਵੀ ਕਿਹੜਾ ਪਸ਼ੂ ਕੀ ਕਰਦਾ। ਪਸ਼ੂ, ਓ ਮੇਰੇ ਮਾਈ ਗੋਡ, ਮੇਰੇ ਮੂੰਹ ਚੋਂ ਅੱਜ ਪਸ਼ੂ ਨਿਕਲਿਆ। ਵੀ ਕਿਹੜਾ ਪਸ਼ੂ ਕੀ ਕਰਦਾ, ਕਿਹੜਾ ਪਸ਼ੂ ਕੀ ਕਰਦਾ, ਅਸੀਂ ਚੈੱਕਅਪ ਕਰਨ ਆਉਂਦੇ ਰਹਿੰਦੇ ਹਾਂ। ਕਿਹੜੀ ਬਿਮਾਰ ਬਿਮਾਰ
ਕੱਲ ਦੀ ਛੁੱਟੀ, ਕੱਲ ਦੀ।
ਆਹ
ਕਿਹੜੀ ਬੜੀ ਬਿਮਾਰ ਹੋ ਗਈ ਸੀ ਅੱਜ? ਤੁਸੀਂ ਕਹਿੰਦੇ ਸੀ ਫੀਵਰ ਹੋ ਗਿਆ ਸੀ।
ਆਪਣੀ ਆਹ ਦੇਖ, ਆਹ ਗਾਵਾਂ ਨੂੰ ਫੀਵਰ ਹੋ ਗਿਆ ਸੀ ਇੱਕ ਦੋ ਨਾ, ਇੱਕ ਆ ਇੱਕ ਉਹ ਨੂੰ ਹੋ ਗਿਆ ਸੀ।
ਅੱਛਾ।
ਇਹ ਦੋ ਤਿੰਨ ਕੁ ਨੂੰ, ਕਿਉਂਕਿ ਇੱਕੋ ਲੱਗਦਾ ਗਰਮੀ ਵੱਧ ਗਈ ਨਾ, ਆਪਾਂ ਨੇ ਫੁਹਾਰੇ ਫੂਰੇ ਕਰਤੇ ਤੇ ਬੰਦ ਵੀ ਚੱਲ ਹੁਣ ਠੀਕ ਹੈ।
ਹੁਣ ਠੀਕ ਨੇ ਹੁਣ? ਹੂੰ। ਆਪਾਂ ਨੂੰ ਆਇਆ ਹੋਗਾ ਵੀ ਮੌਸਮ ਚੇਂਜ ਹੋ ਗਿਆ ਹੈ।
ਹਾਂ, ਮੌਸਮ ਚੇਂਜ ਹੋ ਗਿਆ, ਪਰ ਉਹਦੇ ਕਰਕੇ ਇਹਨਾਂ ਨੂੰ ਹੀਟ ਸਟ੍ਰੈਸ ਜੀ ਹੋ ਗਈ।
ਫਿਰ ਹੁਣ ਕਰਤਾ ਟਰੀਟਮੈਂਟ ਇਹਦਾ?
ਹਾਂ, ਠੀਕ ਨੇ ਹੁਣ, ਨਾਰਮਲ ਨੇ।
ਅੱਛਾ।
ਤੇ ਆਪਾਂ ਬਾਈ ਤਿੰਨ ਚਾਰ ਵਾਰੀ ਗੇੜਾ ਜ਼ਰੂਰ ਮਾਰਨਾ ਹੁੰਦਾ ਗਾਵਾਂ 'ਚ, ਸ- ਦੁਪਹਿਰੇ, ਸਵੇਰੇ, ਸ਼ਾਮ ਪੱਕਾ ਹੀ ਆ, ਕਿਉਂਕਿ ਜੇ ਕੋਈ ਗਾਲੀ ਜਗਾਲੀ ਨਹੀਂ ਕਰਦੀ ਜਾਂ ਕਿਸੇ ਦੀ ਬਾਡੀ ਨਹੀਂ ਸੈੱਟ ਹੈਗੀ, ਟੈਂਪਰੇਚਰ ਡਾਊਨ ਦਿਖਾਉਂਦੀ ਆ ਜਾਂ ਖਾਂਦੀ ਨਹੀਂ ਸਹੀ, ਉਹ ਫਿਰ ਇਹਨਾਂ ਦੇ ਐਂ ਹੁਣ ਬੈਠੇ ਪਤਾ ਲੱਗ ਜਿਵੇਂ ਹੁਣ ਆਹ ਗਾਂ ਰੱਜੀ ਵੱਜੀ, ਜੇ ਹੁਣ ਇਹਨੇ ਇੱਕ ਦੋ ਘੰਟੇ ਨੋ ਨਾ ਗਾਲੀ ਕੀਤੀ, ਗਾਲੀ ਪੱਟੀ, ਫਿਰ ਇਹਨੂੰ ਅਸੀਂ ਟੈਂਪਰੇਚਰ ਲਾ ਕੇ ਚੈੱਕ ਕਰਾਂਗੇ।
ਹੂੰ।
ਇਹ ਟੇਕ ਕੇਅਰ ਹੁੰਦੀ ਹੈ। ਉਹ ਜਿਹੜੇ ਨਵੇਂ ਫਾਰਮ ਨਵੇਂ ਫਾਰਮਰ ਨਵੇਂ ਫਾਰਮਰਾਂ ਦੀ ਗੱਲ ਕਰਦਾ, ਜਿਹੜੇ ਵਧੀਆ ਵੱਡੇ ਫਾਰਮਰ ਉਹਨਾਂ ਤਾਂ ਹਜੇ ਆਪਾਂ ਵੀ ਰੀਸ ਨਹੀਂ ਕਰ ਸਕਦੇ, ਹਨਾ।
ਮਤਲਬ ਜੇ ਜਿਹੜੇ ਨਵੇਂ ਫਾਰਮਰ ਨੇ। ਹੂੰ। ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਚਲੋ ਪਤਾ ਹੀ ਹੈ, ਜਿਹੜੇ ਨਵੇਂ ਨੇ ਉਹਨਾਂ ਨੂੰ ਸਿੰਪਟਮ ਦੱਸ ਦਿੰਦੇ ਹਨਾ।
ਉਹ ਤਾਂ ਹਜੇ ਆਪ- ਉਹ ਮੈਂ ਦੱਸੂ, ਆਪਾਂ ਹੁਣ ਐਤਕੀ ਸਿਆਲ 'ਚ ਸਿਸਟਮ ਕਰਨਾ। ਉਹ ਇੱਕ ਨਾ ਉਹ ਆਉਂਦੀ ਆ ਇਲੈਕਟ੍ਰੋਨਿਕ ਪਟਾ ਜਿਹਾ ਪੈਣ ਲੱਗਾ, ਚਿੱਪ ਆਉਂਦੀ ਆ, ਜਿਵੇਂ ਆਪਾਂ ਕੰਪਿਊਟਰ ਮੋਬਾਈਲਾਂ 'ਚ ਕਹਿੰਦੇ ਚਿੱਪ, ਮੈਮਰੀ ਕਾਰਡ ਭਰ ਲਓ, ਉਹ ਇਹਨਾਂ ਦੀ ਬਾਡੀ ਦਾ ਡਾਟਾ ਕੇਰਾਂ ਲੈ ਕੇ ਭਰ ਦੇਣਗੇ ਵਿੱਚ, ਇਹਨਾਂ ਦੇ ਗਲ 'ਚ ਪਟਾ ਪੈ ਜੂ।
ਹਾਂ। ਹਾਂ। ਓਕੇ। ਅੱਛਾ।
ਪੰਦਰਾਂ ਹਜ਼ਾਰ ਦਾ ਮਹਿੰਗਾ ਪ੍ਰੋਜੈਕਟ ਆ ਉਹ।
ਓਕੇ।
ਫਿਰ ਉਹ ਮੋਬਾਇਲ 'ਤੇ ਦੇਖ ਸਕਦਾ, ਇੰਨੀ ਟੈਕਨੋਲੋਜੀ ਫਾਸਟ ਹੋ ਗਈ ਹੁਣ।
ਇੰਨੀ ਫਾਸਟ ਟੈਕਨੋਲੋਜੀ ਵੀ ਪਸ਼ੂ ਨੂੰ ਕੋਈ ਪ੍ਰੋਬਲਮ ਹੈ।
ਹਾਂ ਵੀ ਹਾਂ, ਜਿਵੇਂ ਮੰਨ ਲਓ ਇਹਨੂੰ ਬੁਖਾਰ ਆ, ਉਹਨੇ ਪਹਿਲਾਂ ਅਲਰਟ ਕਰ ਦੇਣਾ ਵੀ ਤੁਹਾਡੇ ਪਸ਼ੂ ਨੂੰ ਬੁਖਾਰ ਚੜੂਗਾ, ਠੀਕ ਆ।
ਅੱਛਾ।
ਜਿਵੇਂ ਇਹ ਪਸ਼ੂ ਕੱਖ ਨਹੀਂ ਖਾਂਦਾ, ਉਹਨੇ ਪਹਿਲਾਂ ਅਲਰਟ ਕਰ ਦੇਣਾ, ਠੀਕ ਹੈ।
ਹਾਂ।
ਇਹਨੂੰ ਕੋਈ ਇਨਫੈਕਸ਼ਨ ਆ ਗਈ ਪੇਟ 'ਚ, ਇਹਨੇ ਉਹਨੇ ਪਹਿਲਾਂ ਆਪਾਂ ਨੂੰ ਇਨਫੋਰਮ ਕਰ ਦੇਣਾ। ਸਾਰੀਆਂ ਬਿਮਾਰੀਆਂ ਉਹਨੇ ਕਵਰ ਕਰ ਲੈਣੀਆਂ, ਇਹਨਾਂ ਨੇ ਆਪਣੀ ਟੈਨਸ਼ਨ ਬਿਲਕੁਲ ਜ਼ੀਰੋ ਹੋ ਗਈ। ਤਾਂ ਹੀ ਅੱਜ ਕੱਲ੍ਹ ਜਿਹੜੇ dairy farm ਨੇ ਵਧੀਆ ਵੱਡੇ, ਸਕਸੈਸ ਰੇਟ ਤਾਂ ਹੀ ਵੱਧ ਗਿਆ, ਉੱਥੇ ਟੈਕਨੋਲੋਜੀ ਦਾ ਫਰਕ ਪੈ ਜਾਂਦਾ।
ਹਾਂ।
ਇਸੇ ਟੈਕਨੋਲੋਜੀ ਤੋਂ ਗੱਲ ਤੈਨੂੰ ਮੈਂ ਦੱਸ, ਜਿਹੜੇ ਨਵੇਂ ਫਾਰਮਰ ਨੇ ਉਹਨਾਂ ਨੂੰ ਜ਼ਰੂਰ ਤਿੰਨ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ, ਅਤੇ ਇੱਕ ਚਵਾਈ ਦਾ, ਅਤੇ ਫੀਡ ਦਾ, ਅਤੇ ਹਰੇ ਚਾਰੇ ਦਾ, ਅਤੇ ਇੱਕ ਆਪਦਾ ਗੋਹੇ ਦਾ।
ਓਕੇ।
ਤੁਹਾਨੂੰ ਮੈਂ ਪਹਿਲਾਂ ਦੱਸਦਾ ਚਵਾਈ। ਚਵਾਈ ਲਈ ਜੇ ਤੁਹਾਡੇ ਤਿੰਨ ਚਾਰ ਪਸ਼ੂ ਹੈਗੇ ਨੇ ਨਾ, ਪਸ਼ੂ ਕਹਿਣ ਲੱਗੇ ਬਾਈ ਅਸੀਂ ਤਿੰਨ ਚਾਰ ਪਸ਼ੂ ਨੇ ਨਾ, ਅਤੇ ਉਹ ਇੱਕ ਜ਼ਰੂਰ ਮਸ਼ੀਨ ਲਵਾਉਣ ਚਵਾਈ ਵਾਲੀ।
ਹਾਂ, ਕਿਉਂਕਿ ਕਈ ਵਾਰੀ ਫਿਰ ਘਰ ਦੇ ਮੰਨਦੇ ਵੀ ਨੀ ਵੀ ਸਾਤੋਂ ਧਾਰਾਂ ਨੀ ਨਿਕਲਦੀਆਂ।
ਉਹ ਹਾਂ ਹਾਂ, ਤੂੰ ਦੇ ਤੋਂ ਤੂੰ ਧਾਰਾਂ ਕੱਢ ਲਾਂਗਾ, ਇੰਨਾ ਟਾਈਮ ਲੱਗਦਾ। ਇੱਕ ਗਾਂ ਨੂੰ ਤਿੰਨ ਮਿੰਟ ਲੱਗਦੇ ਨੇ ਪੂਰਾ ਚਵਾਈ ਲਈ। ਜੇ ਤੇ ਚਾਰ ਤੀਏ ਬਾਰਾਂ, ਬਾਰਾਂ ਮਿੰਟ ਤੁਸੀਂ ਤਿੰਨ ਚਾਰ ਗਾਵਾਂ ਦੀ ਚਵਾਈ ਕਰ ਸਕਦੇ ਹੋ।
ਹਾਂ। ਕਿੰਨੇ ਕੁ ਦੀ ਆ ਜਾਂਦੀ ਆ ਉਹ ਮਸ਼ੀਨ?
ਹੈਂ, ਉਹ ਵੀਹ ਕੁ ਲੋਕਲ ਬ੍ਰੈਂਡ ਲਿਓ ਵੀਰੇ, ਕੋਈ ਮਹਿੰਗਾ ਨਾ ਲੈਣ ਜਾਇਓ, ਕੁਛ ਹੋਰ ਨਾ ਕਰ ਜਿਓ, ਇੱਕੋ ਕੁਆਲਿਟੀ ਇੱਕੋ ਸਾਰਾ ਲੋਕਲ ਬ੍ਰੈਂਡ ਲੈ ਲਿਓ। ਵੀਹ ਤੋਂ ਬਾਈ ਹਜ਼ਾਰ ਰੁਪਏ 'ਚ ਸਿੰਗਲ ਢੋਲੀ ਵਾਲੀ ਬਕਟ ਤੁਹਾਨੂੰ ਇਹ ਬਾਰਾਂ ਤੋਂ ਪੰਦਰਾਂ ਡੰਗਰਾਂ ਦੇ ਵੀ ਕੰਮ ਦੇ ਸਕਦੀ ਹੈ। ਬਾਰਾਂ ਡੰਗਰਾਂ ਤੱਕ ਤੁਸੀਂ ਆਰਾਮ ਨਾਲ ਇੱਕ ਢੋਲੀ ਬਕਟ ਵਾਲੀ ਫਿਰ ਚੇਂਜ ਕਰ ਲਿਓ, ਜਿਵੇਂ ਜਿਵੇਂ ਇਨਕਮ ਵੱਧ ਗਈ ਫਿਰ ਤਾਂ ਬੰਦਾ ਆਪ ਵੀ ਸੋਚਣ ਲੱਗ ਜਾਂਦਾ ਵੀ ਹੁਣ ਕਿਵੇਂ ਅੱਗੇ ਕਿਵੇਂ। ਪਰ ਜਿਹੜੀ ਸ਼ੁਰੂਆਤੀ ਦੌਰ ਆ, ਇੱਕ ਇਹ ਚੀਜ਼ ਜ਼ਰੂਰ ਲੈ ਲਿਓ, ਵੀਹ ਬਾਈ ਕੁ ਹਜ਼ਾਰ ਰੁਪਏ ਦੀ ਮਸ਼ੀਨ ਆਊਗੀ, ਉਹਦੇ ਨਾਲ ਚਵਾਈ ਸੌਖੀ ਹੋ ਜਾਂਦੀ ਆ, ਬੰਦੇ ਨੂੰ ਆਪ ਇੰਟਰਸਟ ਆਉਣ ਲੱਗ ਜਾਂਦਾ ਵੀ ਸੌਖਾ ਹੀ ਕੰਮ ਆ, ਆਸਾਨ ਲੱਗਣ ਲੱਗ ਜੂ। ਜੇ ਤੁਸੀਂ ਘਰ ਰਹੇ ਤਾਂ ਵੀ ਮੰਮੀ ਚੋਲੂ, ਮੰਮੀ ਦੁੱਧ ਆਪਾਂ ਜਾ ਕੇ ਢੋਲੀ ਪਾ ਦੁੱਧ ਵਾਲੀ, ਉਹ ਕੰਨੀ ਮੰਮੀਆਂ ਮੰਮੀਆਂ ਦੇ ਬਾਅਦ ਨਹੀਂ।
ਹਮ, ਮੰਮੀ ਅੱਕ ਕੇ ਥੋੜੇ ਕੁ ਦਿਨਾਂ ਬਾਅਦ ਕਹਿ ਦਿੰਦੇ ਚਲੋ ਖੋਲੋ ਹਰੇ ਡੰਗਰ।
ਹਾਂ ਹਾਂ, ਕਿਉਂ ਉਹਦਾ ਕਿ ਗਾਵਾਂ ਦਾ ਨਾ ਟਾਈਮ ਪੀਰੀਅਡ ਹੁੰਦਾ ਪੰਜ ਤੋਂ ਸੱਤ ਮਿੰਟ ਦਾ, ਜੇ ਉਹਦੇ ਵਿੱਚ ਵਿੱਚ ਧਾਰ ਨਾ ਨਿਕਲੇ ਦੁੱਧ ਚੜ੍ਹ ਜਾਂਦਾ ਦੁੱਧ ਦੀ। ਜਿਵੇਂ ਹੁਣ ਵੀਹ ਲੀਟਰ ਵਾਲੀ ਗਾਂ, ਜੇ ਤੁਸੀਂ ਚਾਰ ਮਿੰਟ ਤੋਂ ਉੱਪਰ ਜਾ ਕੇ ਸੱਤ ਮਿੰਟ ਤੋਂ ਉੱਪਰ ਜਾ ਕੇ ਇਹਨਾਂ ਨੂੰ ਕਹੋ ਵੀ ਚੋਈ ਜਾਈਏ, ਇਹ ਦੁੱਧ ਪੰਦਰਾਂ ਲੀਟਰ ਹੀ ਕਰ ਦੇਣੀ ਆ। ਮਸ਼ੀਨ ਨਾਲ ਇਹ ਐਗਜੈਕਟ ਤਿੰਨ ਮਿੰਟ ਦੇ ਇਹਨਾਂ ਦੀ ਚਵਾਈ ਹੁੰਦੀ ਆ, ਉਹਦੇ ਨਾਲ ਪ੍ਰੋਪਰ ਇਹ ਦੁੱਧ ਵਧਣੀ ਆ।
ਇਹਦਾ ਵੀ ਫਿਰ ਇਹ ਜਿਹੜਾ ਆਪਾਂ ਨੂੰ ਇੱਕ ਕਮੈਂਟ ਆਇਆ ਸੀ, ਕਹਿੰਦੇ ਸੀ ਕਿ ਸਾਡੀ ਗਾਂ ਪਹਿਲਾਂ ਇੰਨਾ ਦੁੱਧ ਦਿੰਦੀ ਸੀ, ਹੁਣ ਘੱਟ ਗਈ, ਇਹਦਾ ਫਿਰ ਇਹ ਵੀ ਰੀਜ਼ਨ ਹੋ ਸਕਦਾ ਹੋ ਸਕਦਾ ਉਹ ਹੱਥਾਂ ਨਾਲ ਚੋਂਦੇ ਹੋਣ, ਹਨਾ।
ਹਾਂ, ਨਹੀਂ ਨਹੀਂ ਨਹੀਂ, ਉਹਦਾ ਉਹ ਬਿਮਾਰ ਹੈਗਾ। ਉਹ ਮੈਂ ਬਾਈਆਂ ਨਾਲ ਹੋਈ ਗੱਲ ਮੇਰੀ, ਉਹ ਮਤਲਬ ਕੰਟੈਕਟ ਕਰਨ ਮੈਨੂੰ, ਉਹ ਜ਼ਰੂਰ ਕੰਟੈਕਟ ਵੀ ਕਰ ਲਿਓ। ਉਹਦੇ ਤਿੰਨ ਚਾਰ ਰੀਜ਼ਨ ਨੇ, ਕਿਉਂਕਿ ਮੈਂ ਲੰਬਾ ਇੰਨਾ ਮੈਂ ਮੈਸੇਜ ਦੱਸ ਨਹੀਂ ਸਕਦਾ ਸੀ।
ਹੂੰ।
ਸਾਨੂੰ ਕੰਟੈਕਟ ਕਰ ਲਿਓ WhatsApp 'ਤੇ, ਸਾਡੇ ਨਾਲ ਗੱਲ ਕਰ ਲਿਓ, ਅਸੀਂ ਉਹ ਦੱਸ ਦਾਂਗੇ, ਠੀਕ ਹੈ। ਅਤੇ ਹੁਣ ਦੂਜੀ ਗੱਲ ਆਉਂਦੀ ਹੈ ਮੈਨੇਜਮੈਂਟ ਗੋਹੇ ਦੀ। ਅਸੀਂ ਇੱਕ ਪਾਸੇ ਦੇਖੋ ਹੁਣ ਧਾਰ ਲਾ ਧਾਰ ਲਾ ਤੁਹਾਨੂੰ ਦਿਖਾ ਵੀ ਦੇਵਾਂਗੇ ਨੈਕਸਟ ਬਲੌਗ 'ਚ। ਇੱਕ ਪਾਸੇ ਅਸੀਂ ਧਾਰ ਲਾਉਂਦੇ ਹਾਂ, ਤਿੰਨ ਚਾਰ ਗਾਵਾਂ ਦੀ ਸਫਾਈ ਕਰਕੇ ਬਾਕੀਆਂ ਦਾ ਅਸੀਂ ਗੋਹਾ ਹੀ ਰੇੜਾ ਰੱਖੋ। ਇੱਕ ਰੇਹੜੀ ਅੱਜ ਕੱਲ੍ਹ ਆਮ ਆਉਂਦੀਆਂ ਨੇ, ਉਹ ਡਰੋਜ ਰੋੜਨ ਵਾਲੀ ਰੇਹੜੀ ਹੁੰਦੀ ਆ, ਅਤੇ ਉਹਦੇ ਵਿੱਚ ਤੁਸੀਂ ਨਾ ਪੰਜ ਸੱਤ ਮਿੰਟ ਚਾਰ ਗਾਵਾਂ ਦਾ ਕੋਈ ਕੇਰਾਂ 'ਚ ਵਗ ਜਾਣਾ, ਇੱਕ ਰੇਹੜੀ 'ਚ ਚਾਰ ਗਾਵਾਂ ਲਵੇ ਟੋਆ ਰੱਖੋ।
ਰੇਹੜੀ ਜੀ ਮਿਲ ਜਾਂਦੀ ਆ ਲੋਹੇ ਦੀ।
ਮੈਨੇਜਮੈਂਟ ਇੱਦਾਂ ਰੱਖਿਆ ਵੀ ਤੋਂ ਪੰਜ ਚਾਰ ਮਿੰਟ ਦੀ ਦੂਰੀ 'ਤੇ ਟੋਆ ਹੋਵੇ, ਵੀ ਜਾਓ ਜਾਂ ਨੂੰ ਤੁਸੀਂ ਮਸ਼ੀਨ ਲੱਗੇ ਜਾਂ ਨੂੰ ਗੋਹਾ ਸੁੱਟਿਆ ਆਵਾਂ। ਠੀਕ ਹੈ ਜੀ, ਟਾਈਮ ਹਾਂ ਟਾਈਮ ਘੱਟ ਇਹ ਹੋ ਗਿਆ।
ਮੀਨਜ਼ ਹੁਣ ਤਾਂ ਟੈਕਨੋਲੋਜੀ ਵੀ ਇੰਨੀ ਫਾਸਟ ਹੋ ਗਈ ਹਨਾ।
ਤੀਜਾ ਨੰਬਰ ਹੋ ਗਿਆ ਤੁਹਾਡਾ ਫੀਡ ਦਾ। ਫੀਡ ਵਧੀਆ ਸਿਲੈਕਟ ਕਰੋ, ਵਧੀਆ ਕੰਪਨੀ ਦੀ ਵੀ ਆਉਂਦੀ ਆ, ਹੋਮਮੇਡ ਵੀ ਤੁਸੀਂ ਵਰਤ ਸਕਦੇ ਹੋ। ਉਹਦੇ ਵਿੱਚ ਕੀ ਪਾਉਣਾ, ਕਿਵੇਂ ਪਾਉਣਾ, ਉਹ ਵੱਖਰੀ ਗੱਲ ਆ, ਠੀਕ ਹੈ, ਵੱਖਰਾ ਵਿਸ਼ਾ ਉਹ। ਪਰ ਫੀਡ ਜਿਵੇਂ ਤੁਸੀਂ ਕਾਰਗਿਲ, Amul, ਠੀਕ ਆ, ਜਾਂ ਵਧੀਆ ਬ੍ਰਾਂਡਾਂ ਦੀਆਂ ਫੀਡ ਨੇ, ਉਹ ਕਿਉਂ ਇੰਨਾ ਕੰਪੀਟੀਸ਼ਨ ਹੋ ਗਿਆ ਅੱਜ ਕੱਲ੍ਹ ਫੀਡ ਦੇ ਚੱਕ ਪ੍ਰੋਡਕਟਾਂ 'ਚ ਕਿ ਉੱਥੇ ਤੁਹਾਨੂੰ ਕੋ- ਕੋਈ ਵੀ ਕੰਪਨੀ ਮਾੜੀ ਫੀਡ ਨਹੀਂ ਦਊ, ਪਰ ਉਹ ਥੋੜ੍ਹੀ ਕੋਸਟਲੀ ਹੋਊਗੀ ਜ਼ਰੂਰ। ਜੇ ਤੁਸੀਂ ਕੋਸਟ ਘਟਾਉਣ ਘਟਾ ਸਕਦੇ ਹੋ ਜਾਂ ਫਾਰਮੂਲਾ ਆਪਦਾ ਬਣਾ ਸਕਦੇ ਹੋ, ਚੰਗੀਆਂ ਚੰਗੀਆਂ ਫੀਡ ਫੈਕਟਰੀਆਂ ਬਣੀਆਂ ਨੇ, ਉੱਥੇ ਜਾ ਕੇ ਤੁਸੀਂ ਫੀਡ ਕਰਵਾ ਵੀ ਸਕਦੇ ਹੋ ਜੀ। ਪਰ ਜਿਹੜਾ ਮੈਂ ਤਾਂ ਇਹੀ ਕਹਿਣਾ ਵੀ ਜਿਹੜਾ ਬੰਦਾ ਨਵਾਂ, ਉਹ ਕਰਵਾਉਣ ਕਰਵਾਉਣ ਦੇ ਚੱਕਰਾਂ 'ਚ ਨਾ ਪਵੇ, ਠੀਕ ਆ।
ਉਹ ਤਾਂ ਰੈਡੀਮੇਡ
ਉਹ ਵਧੀਆ ਰੈਡੀਮੇਡ ਫੀਡ ਵਰਤੇ ਪੰਜ ਦਸ ਪਸ਼ੂਆਂ ਤੱਕ, ਉਸ ਤੋਂ ਬਾਅਦ ਕਰਵਾ ਲਵੇ, ਵੱਖਰੀ ਗੱਲ ਆ, ਸਰਕਲ ਘੁਮਾਉਣਾ ਔਖਾ ਹੋ ਜਾਂਦਾ। ਅਤੇ ਉਸ ਤੋਂ ਬਾਅਦ ਆ ਜਾਂਦੀ ਆਪਣੀ ਗੱਲ ਇਹਦੀ ਅਚਾਰ ਦੀ।
ਇਹ ਤੇ ਇੱਕ ਉਹ ਕਮੈਂਟ ਆਇਆ ਸੀ ਅਚਾਰ ਦਾ, ਉਹ ਆਪਾਂ ਉੱਧਰ ਜਾ ਕੇ ਕਰਦੇ।
ਇੱਕ ਵੀਰ ਦਾ ਕਮੈਂਟ ਆਇਆ ਸਾਨੂੰ ਵੀ ਸਾਇਲੇਜ ਕਿੱਥੋਂ ਮਿਲਦਾ। ਸਾਡੇ ਲਈ ਤਾਂ ਵੀਰੇ ਆਪਦੇ ਪਿੱਟ ਨੇ, ਆਹ ਦੇਖੋ, ਅਸੀਂ ਆਪਦਾ ਘਰ ਦਾ ਅਚਾਰ ਪਾਉਂਦੇ ਹਾਂ, ਲਗਭਗ ਪੰਦਰਾਂ ਸੋਲਾਂ ਕਿੱਲੇ ਸਾਰੀ ਕਣਕ ਵਾਲੀ 'ਚ, ਕਣਕ ਵਾਲੀ 'ਚ ਮੱਕੀ ਕਰਦੇ ਹਾਂ ਸਾਰੀ, ਠੀਕ ਆ ਜੀ। ਅਤੇ ਬਾਕੀ ਜੇ ਤੁਸੀਂ ਰੈਡੀਮੇਡ ਵੀ ਲੈਣਾ ਨਾ, ਰੈਡੀਮੇਡ ਵੀ ਅਚਾਰ ਮਿਲ ਜਾਣਾ। ਤੁਹਾਨੂੰ ਮੈਂ ਦੱਸਦਾ ਕਿਵੇਂ, ਤੁਹਾਨੂੰ ਮੈਂ ਦੱਸਦਾ ਵੀਰੇ, ਜਿਹੜੇ ਅਚਾਰ ਦੀ ਗੱਲ ਕਰਦੇ ਸੀ ਆਪਾਂ ਵੀ ਅਚਾਰ ਰੈਡੀਮੇਡ ਵੀ ਮਿਲ ਜਾਂਦਾ। ਰੈਡੀਮੇਡ ਮਿਲਦਾ ਕਿੱਦਾਂ ਵੀ ਉਹ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਜਿਵੇਂ ਰਾਜਪੁਰੇ ਹੋ ਗਈ ਜਾਂ ਤੁਹਾਡੇ ਲੋਕਲ ਵੀ ਅੱਜ ਕੱਲ੍ਹ ਨੇ, ਬਾਜ਼ਾਰ 'ਚ ਜਾ ਕੇ ਪਤਾ ਕਰ ਲਓ ਵੀ ਅਚਾਰ ਕੌਣ ਪਾਉਂਦਾ। ਪੰਜ ਸਾਢੇ ਪੰਜ ਸੌ ਦੇ ਕੁਆਂਟਲ ਮਿਲ ਜਾਂਦਾ, ਗੱਠ ਹੁੰਦੀ ਆ ਉਹ, ਉਹ ਤੁਸੀਂ ਉੱਥੋਂ ਲੈ ਸਕਦੇ ਹੋ ਅਚਾਰ ਵਗੈਰਾ ਆਪਦਾ। ਅਤੇ ਜਿਹੜੀ ਗੱਲ ਪੱਠਿਆਂ ਦੀ, ਮੈਂ ਤੁਹਾਨੂੰ ਅਚਾਰ ਦੇ ਅਕੋਰਡਿੰਗ ਜਿਹੜੇ ਚਾਰ ਪੰਜ ਡੰਗਰ ਨੇ ਜਿਹਦੇ ਲਵੇ, ਉਹਦੇ ਨਾਲ ਨਾਲੇ ਤਾਂ ਇਹ ਹੁੰਦਾ ਵੀ ਪਸ਼ੂ ਦੁੱਧ ਆ ਜਾਂਦਾ, ਫੈਟ ਇਸ ਨਾਲ ਵੱਧ ਜਾਂਦੀ ਆ, ਪਸ਼ੂ ਮੇਨਟੇਨ ਜ਼ਿਆਦਾ ਰਹਿੰਦਾ, ਯਾਨੀ ਸਰੀਰ ਨਹੀਂ ਤੋੜਦਾ ਆਪਦਾ, ਠੀਕ ਹੈ ਜੀ। ਜਿਹੜਾ ਜ਼ਿਆਦਾ ਦੁੱਧ ਵਾਲਾ ਪਸ਼ੂ ਹੁੰਦਾ ਉਹ ਅਚਾਰ ਬਿਨਾਂ ਕਾਮਯਾਬ ਨਹੀਂ ਹੁੰਦਾ।
ਹਾਂਜੀ, ਜਿਹੜੀ ਗੱਲ ਆਪਾਂ ਅਚਾਰ ਦੀ ਕਰਦੇ ਸੀਗੇ, ਉਹ ਵੈਸੇ ਤਾਂ ਚਲੋ ਰੈਡੀਮੇਡ ਵੀ ਮਿਲ ਜਾਂਦਾ, ਪਰ ਰੈਡੀਮੇਡ I think costly ਹੁੰਦਾ ਹਨਾ।
ਹਾਂ, ਉਹ ਕੋਸਟਲੀ ਹੋ ਜਾਂਦਾ,
ਜੇ ਆਪਾਂ ਘਰ ਦਾ ਪਾਉਂਦੇ ਹਾਂ ਤਾਂ ਉਹ ਸਸਤਾ ਵੀ ਪੈ ਜਾਂਦਾ ਤੇ ਉਂਝ ਵੀ ਆਪਣੇ ਸਿਆਣੇ ਕਹਿੰਦੇ ਹੁੰਦੇ ਨੇ, ਵੱਡੇ ਕਹਿੰਦੇ ਹੁੰਦੇ ਨੇ ਵੀ ਘਰ ਦੀ ਚੀਜ਼ 'ਚ ਪੈਦਾ ਹੁੰਦੀ ਆ ਹਨਾ।
ਸਸਤਾ ਪੈਂਦਾ। ਹਾਂ, ਇਕੱਠਾ ਇਕੱਠੇ ਚੀਜ਼ 'ਚ ਕੋਈ ਕਈ ਵਾਰ ਆਪਣੇ ਕੋਲ ਪੈਸੇ ਨਹੀਂ ਹੁੰਦੇ, ਦਸੀ ਰੇਟ ਫੇਟ ਹੋ ਗਈ ਹੈ ਨਾ, ਉਹ ਵੱਖਰਾ ਵਰ ਕੰਸੈਪਟ ਹੋਰ ਹੋ ਜਾਂਦਾ।
ਹੂੰ। ਹਾਂ, ਚਲੋ ਆਪਣਾ ਘਰ ਦਾ ਪਾਇਆ ਵਾ ਹੁੰਦਾ।
ਕਿਉਂ ਡੰਗਰਾਂ ਨੇ ਤਾਂ ਹੈ ਨਾ, ਪਸ਼ੂਆਂ ਨੇ ਤਾਂ ਖਾਣਾ ਹੀ ਆ, ਇਹਨਾਂ ਨੇ ਤਾਂ ਜੇ ਸ਼ਾਮ ਨੂੰ ਨਹੀਂ ਪਾਉਂਗੇ ਤਾਂ ਸਵੇਰ ਨੂੰ ਫਿਰ ਦੁੱਧ ਘਟਾ ਜਾਣਾ ਹੁੰਦਾ।
ਹੂੰ। ਸਹੀ ਗੱਲ ਹੈ। ਚਲੋ ਜਿਹੜੇ ਨਾਲੇ ਨਵੇਂ ਨੇ ਹਨਾ, ਉਹਨਾਂ ਨੂੰ ਕੰਮ ਕਰਨਾ ਸੌਖਾ ਹੋ ਜਾਂਦਾ ਵੀ ਨਹੀਂ ਨੀਰਾ ਚਾਰਾ ਵੱਢਣਾ ਕਰਨਾ ਲੈ ਕੇ ਆਉਣਾ ਔਖਾ ਲੱਗਦਾ, ਪਰ ਇਹ ਜਸਟ ਪੱਟ ਕੇ ਆਪਾਂ ਪਾ ਇਹ
ਹਾਂ ਹਾਂ, ਮੀਂਹ ਕਣੀ 'ਚ ਵੀ ਔਖਾ, ਇਹ ਪੱਟ ਕੇ ਪਾਇਆ ਜਾਣਾ। ਇੱਕ ਵੀਰੇ ਗੱਲ ਹੋਰ ਆ ਨਾਲੇ, ਜੇ ਆਪਾਂ ਘਰ ਦਾ ਅਚਾਰ ਪਾਉਂਦੇ ਹਾਂ, ਉਹ ਆਪਾਂ ਨੂੰ ਸਸਤਾ ਪੈਂਦਾ। ਉਹ ਆਪਾਂ ਨੂੰ ਢਾਈ ਤੋਂ ਤਿੰਨ ਰੁਪਈਏ, ਸਾਢੇ ਤਿੰਨ ਰੁਪਈਏ ਤੱਕ ਅਚਾਰ ਦੀ ਕੋਸਟ ਪੈ ਜਾਂਦੀ ਹੈ। ਜਿਹੜੇ ਆਪਾਂ ਬਾਜ਼ਾਰੂ ਅਚਾਰ ਲੈ ਕੇ ਆਉਂਦੇ ਹਾਂ, ਸ਼ੁਰੂਆਤੀ ਟਾਈਮ 'ਚ ਤਾਂ ਉਹ ਹੁੰਦਾ ਸਸਤਾ, ਸਾਢੇ ਪੰਜ ਛੇ ਤੋਂ ਤਾਂ ਜਦ ਵੀ ਘੱਟ ਮਿਲਦਾ।
ਉਹ ਮਹਿੰਗਾ ਪੈਂਦਾ।
ਜਦ ਫਿਰ ਅਚਾਰ ਦੀ ਡਿਮਾਂਡ ਹੋ ਜਾਂਦੀ ਹੈ ਬਾਹਰੇ, ਬਾਹਰਲੀਆਂ ਸਟੇਟਾਂ ਨੂੰ ਅਚਾਰ ਜਾਣ ਲੱਗ ਜਾਂਦਾ ਪੰਜਾਬ ਦਾ, ਜਿਵੇਂ ਜੰਮੂ, ਹਿਮਾਚਲ ਅਤੇ ਨਾਲ ਲੱਗਦੀਆਂ ਹਰਿਆਣਾ ਅਤੇ ਆਪਣੇ ਉੱਧਰ ਗੁਜਰਾਤ, ਕਿਉਂਕਿ ਸਭ ਤੋਂ ਵੱਧ ਪ੍ਰੋਡਕਸ਼ਨ ਅਚਾਰ ਦੀ ਪੰਜਾਬ ਕਰਦਾ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਨੂੰ ਜਾਂਦਾ।
ਹੂੰ।
ਜਦ ਫਿਰ ਉਹ ਬਾਹਰਲੀ ਸਟੇਟਾਂ ਨੂੰ ਜਾਣ ਲੱਗ ਜਾਂਦਾ, ਫਿਰ ਸੱਤ ਰੁਪਈਏ, ਸਾਢੇ ਸੱਤ ਰੁਪਈਏ, ਅੱਠ ਰੁਪਈਏ, ਫਿਰ ਆਪਾਂ ਨੂੰ ਪੜਤਾ ਨਹੀਂ ਪੈਂਦਾ।
ਮਹਿੰਗਾ ਕਰਤਾ ਫਿਰ ਆਪਾਂ ਨੂੰ ਘਰ ਦਾ ਵਧੀਆ ਪੈਂਦਾ ਹਨਾ।
ਹਾਂ, ਘਰ ਦਾ ਤੁਸੀਂ ਕੇਰਾਂ ਪਾ ਲਿਆ ਢਾਈ ਤਿੰਨ ਰੁਪਈਏ ਲੈ ਕੇ, ਫਿਰ ਉਹ ਸਾਰਾ ਸਾਲ ਉਹੀ ਉਹੀ ਰੇਟ ਰਹਿਣਾ ਤਾਂ, ਹੈ ਨਾ।
ਹੂੰ ਹੂੰ ਉਹ ਤਾਂ ਵਧਣਾ ਨੀ ਹੈਗਾ।
ਹਾਂ, ਇਹ ਗੱਲ ਆ।
ਹਾਂਜੀ, ਇੱਕ ਆਪਾਂ ਨੂੰ ਕਮੈਂਟ ਆਇਆ ਸੀਗਾ ਕਿ dairy farm ਤੋਂ ਕਿੰਨੀ ਕੁ ਇਨਕਮ ਹੋ ਜਾਂਦੀ ਹੈ ਹਨਾ।
ਹੂੰ।
ਇਨਕਮ ਤਾਂ ਜੀ ਦੇਖੋ ਵਧੀਆ ਹੋ ਜਾਂਦੀ ਹੈ ਹਨਾ, ਵੱਧ ਤੋਂ ਵੱਧ ਹੋ ਜਾਂਦੀ ਹੈ ਜੇ ਆਪਾਂ ਕਰਨਾ ਚਾਹੀਏ।
ਤੇ ਉਹ ਮੈਂ ਦੱਸ ਦਿੰਦਾ।
ਐਕਸਪਲੇਨ ਤੁਸੀਂ ਕਰ ਦੋ।
ਹਾਂ, ਉਹ ਮੈਂ ਮੋਟੀ ਗੱਲ ਪੰਜਾਬੀ 'ਚ ਇਹ ਵੀਰੇ, ਨਵੇਂ ਫਾਰਮਾਂ ਵਾਲੀ ਜ਼ਿਆਦਾ ਕੈਲਕੂਲੇਟਰ ਨਾ ਚੱਕੋ, ਜ਼ਿਆਦਾ ਕੁਛ ਹੋਰ ਨਹੀਂ।
ਹੂੰ।
ਸਾਡਾ ਇਹ ਨਿਚੋੜ ਕੱਢਿਆ ਪਿਆ, ਤੁਸੀਂ ਇਹ ਸਾਡਾ ਇੱਕ ਵਾਰ ਨਹੀਂ ਕੱਢਿਆ ਪਿਆ, ਹਰ ਇੱਕ ਸਾਲ, ਹਰ ਇੱਕ ਦਸੀ, ਹਰ ਇੱਕ ਟਾਈਮ ਬਾਅਦ ਕੱਢਦੇ ਹਾਂ। ਜੇ ਇੱਕ ਗਾਂ ਤੁਹਾਡੇ ਲਈ ਵੀਹ ਲੀਟਰ ਵਾਲੀ ਆ, ਤਾਂ ਉਹਨੇ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦਾ ਉਹਦਾ ਖਰਚਾ, ਦੋ ਢਾਈ ਸੌ ਦੇ ਉਹਨੂੰ ਫੀਡ ਖਾਣੀ ਆ, ਠੀਕ ਹੈ ਜੀ, ਵੀਹ ਤੀਹ ਰੁਪਈਏ ਉਹਦੇ ਮੈਡੀਕਲ ਦੇ, ਠੀਕ ਹੈ ਜੀ। ਉਹ ਮੈਡੀਕਲ ਐ ਨਹੀਂ ਵੀ ਟੀਕਾ ਟੱਪਾ, ਵੀਹ ਤੀਹ ਰੁਪਈਏ ਉਹਦੇ ਓਵਰਆਲ, ਹਾਂ ਧਰ ਲੈਂਦੇ ਹਾਂ, ਬਿਜਲੀ ਖਰਚਾ ਆ ਗਿਆ ਉਹਦੇ ਵਿੱਚ, ਅਤੇ ਤੁਹਾਡੀ ਲੇਬਰ ਆ ਗਈ, ਹੈ ਨਾ, ਸੌ ਡੇਢ ਸੌ ਰੁਪਏ ਜਿਹੜਾ ਉੱਪਰ ਖਰਚ ਆਪਾਂ ਕੱਢਿਆ, ਦੋ ਸੌ ਢਾਈ ਸੌ ਦੀ ਫੀਡ, ਸੌ ਰੁਪਏ ਜਿਹੜਾ ਕੱਢਿਆ, ਉਹ ਇੱਦਾਂ ਦੇ ਖਰਚਿਆਂ 'ਚ ਆ ਜਾਣਾ ਪਰ ਡੇ ਦਾ।
ਚਲੋ ਉਹ ਤਾਂ ਆਪਾਂ ਉਹ ਐਕਸਟਰਾ ਧਰ ਲੈਂਦੇ ਹਾਂ। ਹੂੰ। ਇਹ ਪਰ ਡੇ ਦਾ ਹੋ ਗਿਆ।
ਅਤੇ ਉਹਨੇ ਵੀਹ ਰੁਪਏ ਗੁਣਾ ਚਾਲੀ, ਅੱਠ ਸੌ ਰੁਪਏ ਬਣ ਗਿਆ, ਸਾਢੇ ਛੇ ਸੌ ਲੱਗ ਰੁਪਈਆ ਤੁਹਾਨੂੰ, ਸਾਢੇ ਪੰਜ ਸੌ ਛੇ ਸੌ ਰੁਪਈਆ ਤੁਹਾਨੂੰ ਬਚਤ ਆ। ਇੱਕ ਜਾਨਵਰ ਨੇ ਤੁਹਾਨੂੰ ਇੰਨੀ ਬਚਤ ਦੇ ਦੇਣੀ ਆ, ਸਾਢੇ ਪੰਜ ਸੌ ਸਾਢੇ ਛੇ ਸੌ ਐਵਰੇਜ ਏਰੀਏ ਦੇ ਅਕੋਰਡਿੰਗ, ਦੁੱਧ ਦੇ ਰੇਟ ਦੇ ਅਕੋਰਡਿੰਗ ਤੁਹਾਨੂੰ ਐਵਰੇਜ ਆਈ ਜਾਣੀ ਆ।
ਇੱਕ ਦਿਨ ਦੀ। ਹੂੰ, ਬਾਕੀ ਤੁਸੀਂ ਆਪ ਦੇ ਆਪਦੇ ਮਹੀਨੇ ਦੇ ਹਿਸਾਬ ਨਾਲ ਮਲਟੀਪਲਾਈ ਕਰਕੇ ਦੇਖ ਲਿਓ।
ਹਾਂ, ਬਾਕੀ ਤੁਸੀਂ ਯਾਰ ਸਿੱਧੀ ਮੋਟੀ ਜਿਹੀ ਗੱਲ ਐ ਆ ਵੀ ਤੁਸੀਂ ਪੰਜ ਸੌ ਸਾਢੇ ਪੰਜ ਸੌ ਹਿਸਾਬ ਨਾਲ ਜਿੰਨੇ ਜਾਨਵਰ ਵਧਾਈ ਜਾਵੋਗੇ, ਉਹ ਉਨੀ ਇਨਕਮ ਵਧੀ ਜਾਣੀ।
ਓਨੀ ਇਨਕਮ ਵਧੀ ਜਾਊਗੀ।
ਇਹ ਮੋਟਾ ਜਿਹਾ ਮੈਥਡ ਆ, ਕੋਈ ਲੰਬਾ ਚੌੜਾ ਨਹੀਂ, ਕੁਛ ਨਹੀਂ ਇਹ 'ਚ। ਇਹ 'ਚ ਐਂ ਆ ਵੀ ਬਸ ਕੁਆਂਟਿਟੀ ਵਧਾਓ, ਡੰਗਰ ਵਧੀਆ ਦੁੱਧ ਵਾਲੇ ਲੈ ਕੇ ਆਓ।
ਹੂੰ।
ਜਿਵੇਂ ਹੁਣ ਸਟਾਰਟਿੰਗ ਵੀਹ ਲੀਟਰ ਵਾਲੀ ਕਰ ਲਈ, ਉਹਨੂੰ ਤੀਹ ਲੀਟਰ 'ਤੇ ਲੈ ਕੇ ਜਾਓ, ਫਿਰ ਉਹਨੂੰ ਚਾਲੀ ਲੀਟਰ 'ਤੇ ਲੈ ਕੇ ਜਾਓ। ਉਹਦੇ ਨਾਲ ਪਸ਼ੂ ਘੱਟ ਜਾਣਗੇ, ਪ੍ਰੋਡਕਸ਼ਨ ਵੱਧ ਜੂਗੀ, ਤੁਹਾਨੂੰ ਇਨਕਮ ਹੋਰ ਜ਼ਿਆਦਾ ਵੱਧ ਜੂਗੀ।
ਇਨਕਮ ਜ਼ਿਆਦਾ ਵੱਧ ਜੂਗੀ।
ਹਾਂ, ਇੱਦਾਂ ਆ, ਫੁੱਲ ਵਧੀਆ ਇਨਕਮ ਆ, ਫੁੱਲ।
ਮੁੱਕਦੀ ਗੱਲ ਇਹ ਹੈ ਵੀ ਇਨਕਮ ਵਧੀਆ ਇਹਦੇ ਵਿੱਚ, ਇਹ ਕੰਮ 'ਚ ਕੋਈ ਘਾਟਾ ਨਹੀਂ ਹੈਗਾ।
ਹਾਂ, ਕੋਈ ਘਾਟਾ ਨਹੀਂ। ਜੇ ਕਿਸੇ ਵੀ ਕਿਸੇ ਦਾ ਹੋਰ ਸਵਾਲ ਜਵਾਬ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਨੈਕਸਟ ਵੀਡੀਓ 'ਚ ਆਪਾਂ ਉਹ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਚੱਲੀਏ ਜੀ ਹੁਣ, ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਜੀ।